ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰਿ ਕੇ ਨਾਮ। ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰਿ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਘਾਲ। ਸਰਬ ਮਨੋਰਥ ਰਾਜ ਸੁਖ ਰਸ ਸਾਦਾ ਖੁਸ਼ੀਆਂ ਕਿਰਤ ਜਪ ਨਾਮ। ਜਿਸ ਕੇ ਕਰਮ ਲਿਖਿਆ ਧੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਨਿੰਦਕ ਟਿਕਨ ਪਾਵਨ ਮੂਲੇ, ਊੜ ਗਏ ਬੇਕਾਰ। ਰਹਾਉ। ਜੈ ਜੈ ਦੇਖਿਓ ਤਾਂ ਤਾਂ ਸੁਆਮੀ, ਕੋਈ ਨਾ ਪਹੁੰਚਨ ਹਾਰ। ਜੋ ਜੋ ਕਰੇ ਆਗਿਆ ਜਿਨ ਕੀ ਹੋਏ ਗਿਆ ਤਤ ਛਾਰ। ਕਰਨੇ ਹਾਰ ਰਖਵਾਲਾ ਹੋਵਾ, ਜਾਂ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕੱਢੇ ਮਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰਿ ਕੇ ਨਾਮ। ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰਿ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਘਾਲ। ਸਰਬ ਮਨੋਰਥ ਰਾਜ ਸੁਖ ਰਸ ਸਾਦਾ ਖੁਸ਼ੀਆਂ ਕਿਰਤ ਜਪ ਨਾਮ।
ਜਿਸ ਕੇ ਕਰਮ ਲਿਖਿਆ ਤੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਨਿੰਦਕ ਟਿਕਨ ਪਾਵਣ ਮੂਲੇ, ਊੜ ਗਏ ਬੇਕਾਰ। ਰਹਾਉ। ਜੈ ਜੈ ਦੇਖਿਓ ਤਾਂ ਤਾਂ ਸੁਆਮੀ, ਕੋਈ ਨਾ ਪਹੁੰਚਨ ਹਾਰ। ਜੋ ਜੋ ਕਰੇ ਆਗਿਆ ਜਿਨ ਕੀ ਹੋਏ ਗਿਆ ਤਤ ਛਾਰ। ਕਰਨੇ ਹਾਰ ਰਖਵਾਲਾ ਹੋਵਾ, ਜਾਂ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕੱਢੇ ਮਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰਿ ਕੇ ਨਾਮ। ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਕਾਲ। ਸਰਬ ਮਨੋਰਥ ਰਾਜ ਸੁਖ, ਰਸ ਸਾਦਾ ਖੁਸ਼ੀਆਂ ਕੀਰਤ ਜਪ ਨਾਮ। ਜਿਸ ਕੇ ਕਰਮ ਲਿਖਿਆ ਤੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਨਿੰਦਕ ਟਿਕਨ ਪਾਵਣ ਮੂਲੇ, ਊੜ ਗਏ ਬੇਕਾਰ। ਰਹਾਉ। ਜੈ ਜੈ ਦੇਖਿਓ ਤਾਂ ਤਾਂ ਸੁਆਮੀ, ਕੋਈ ਨਾ ਪਹੁੰਚਨ ਹਾਰ।
ਜੋ ਜੋ ਕਰੇ ਆਗਿਆ, ਜਿਨ ਕੀ ਹੋਏ ਗਿਆ ਤਤ ਛਾਰ। ਕਰਨੇ ਹਾਰ ਰਖਵਾਲਾ ਹੋਵਾ, ਜਾਂ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕੱਢੇ ਮਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰਿ ਕੇ ਨਾਮ। ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰਿ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਕਾਲ। ਸਰਬ ਮਨੋਰਥ ਰਾਜ ਸੁਖ ਰਸ ਸਾਦਾ ਖੁਸ਼ੀਆਂ ਕੀਰਤ ਜਪ ਨਾਮ। ਜਿਸ ਕੇ ਕਰਮ ਲਿਖਿਆ ਤੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਨਿੰਦਕ ਟਿਕਨ ਪਾਵਨ ਮੂਲੇ, ਊੜ ਗਏ ਬੇਕਾਰ। ਰਹਾਉ। ਜੈ ਜੈ ਦੇਖਿਓ ਤਾਂ ਤਾਂ ਸੁਆਮੀ, ਕੋਈ ਨਾ ਪਹੁੰਚਨ ਹਾਰ। ਜੋ ਜੋ ਕਰੇ ਆਗਿਆ, ਜਿਨ ਕੀ ਹੋਏ ਗਿਆ ਤਤ ਛਾਰ। ਕਰਨੇ ਹਾਰ ਰਖਵਾਲਾ ਹੋਵਾ, ਜਾਂ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕੱਢੇ ਮਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰਿ ਕੇ ਨਾਮ।
ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਕਾਲ। ਸਰਬ ਮਨੋਰਥ ਰਾਜ ਸੁਖ, ਰਸ ਸਾਦਾ ਖੁਸ਼ੀਆਂ ਕੀਰਤ ਜਪ ਨਾਮ। ਜਿਸ ਕੇ ਕਰਮ ਲਿਖਿਆ ਤੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰ ਬ੍ਰਹਮ ਸਾਰ, ਨਿੰਦਕ ਟਿਕਨ ਪਾਵਨ ਮੂਲੇ, ਊੜ ਗਏ ਬੇਕਾਰ। ਰਹਾਉ। ਜੈ ਜੈ ਦੇਖਿਓ ਤਾਂ ਤਾਂ ਸੁਆਮੀ, ਕੋਈ ਨਾ ਪਹੁੰਚਨ ਹਾਰ। ਜੋ ਜੋ ਕਰੇ ਆਗਿਆ, ਜਿਨ ਕੀ ਹੋਏ ਗਿਆ ਤਤ ਛਾਰ। ਕਰਨੇ ਹਾਰ ਰਖਵਾਲਾ ਹੋਵਾ, ਜਾਂ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕੱਢੇ ਮਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰ ਕੇ ਨਾਮ, ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਕਾਲ। ਸਰਬ ਮਨੋਰਥ ਰਾਜ ਸੁਖ, ਰਸ ਸਾਦਾ ਖੁਸ਼ੀਆਂ ਕੀਰਤ ਜਪ ਨਾਮ।
ਜਿਸ ਕੇ ਕਰਮ ਲਿਖਿਆ ਤੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਨਿੰਦਕ ਟਿਕਨ ਪਾਵਣ ਮੂਲੇ, ਊੜ ਗਏ ਬੇਕਾਰ। ਰਹਾਉ। ਜੈ ਜੈ ਦੇਖਿਓ ਤਾਂ ਤਾਂ ਸੁਆਮੀ, ਕੋਈ ਨਾ ਪਹੁੰਚਨ ਹਾਰ। ਜੋ ਜੋ ਕਰੇ ਆਗਿਆ ਜਿਨ ਕੀ ਹੋਏ ਗਿਆ ਤਤ ਛਾਰ। ਕਰਨੇ ਹਾਰ ਰਖਵਾਲਾ ਹੋਵਾ, ਜਾਂ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕੱਢੇ ਮਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰਿ ਕੇ ਨਾਮ। ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਕਾਲ। ਸਰਬ ਮਨੋਰਥ ਰਾਜ ਸੁਖ, ਰਸ ਸਦਾ ਖੁਸ਼ੀਆਂ ਕੀਰਤ ਜਪ ਨਾਮ। ਜਿਸ ਕੇ ਕਰਮ ਲਿਖਿਆ ਤੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਨਿੰਦਕ ਟਿਕਨ ਪਾਵਣ ਮੂਲੇ, ਊੜ ਗਏ ਬੇਕਾਰ। ਰਹਾਉ। ਜੈ ਜੈ ਦੇਖਿਓ ਤਾਂ ਤਾਂ ਸੁਆਮੀ, ਕੋਈ ਨਾ ਪਹੁੰਚਨ ਹਾਰ।
ਜੋ ਜੋ ਕਰੇ ਆਗਿਆ ਜਿਨ ਕੀ ਹੋਏ ਗਿਆ ਤਤ ਛਾਰ। ਕਰਨੇ ਹਾਰ ਰਖਵਾਲਾ ਹੋਵਾ, ਜਾਂ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕੱਢੇ ਮਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰ ਕੇ ਨਾਮ। ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਕਾਲ। ਸਰਬ ਮਨੋਰਥ ਰਾਜ ਸੁਖ ਰਸ ਸਾਦਾ ਖੁਸ਼ੀਆਂ ਕੀਰਤ ਜਪ ਨਾਮ। ਜਿਸ ਕੇ ਕਰਮ ਲਿਖਿਆ ਤੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਨਿੰਦਕ ਟਿਕਨ ਪਾਵਨ ਮੂਲੇ, ਊੜ ਗਏ ਬੇਕਾਰ। ਰਹਾਉ। ਜੈ ਜੈ ਦੇਖਿਓ ਤਾਂ ਤਾਂ ਸੁਆਮੀ, ਕੋਈ ਨਾ ਪਹੁੰਚਨ ਹਾਰ। ਜੋ ਜੋ ਕਰੇ ਆਗਿਆ ਜਿਨ ਕੀ ਹੋਏ ਗਿਆ ਤਤ ਛਾਰ। ਕਰਨੇ ਹਾਰ ਰਖਵਾਲਾ ਹੋਵਾ, ਜਾਂ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕੱਢੇ ਮਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰ ਕੇ ਨਾਮ।
ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਕਾਲ। ਸਰਬ ਮਨੋਰਥ ਰਾਜ ਸੁਖ, ਰਸ ਸਾਦਾ ਖੁਸ਼ੀਆਂ ਕੀਰਤ ਜਪ ਨਾਮ। ਜਿਸ ਕੇ ਕਰਮ ਲਿਖਿਆ ਤੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰ ਬ੍ਰਹਮ ਸਾਰ, ਨਿੰਦਕ ਟਿਕਨ ਪਾਵਨ ਮੂਲੇ, ਊੜ ਗਏ ਬੇਕਾਰ। ਰਹਾਉ। ਜੈ ਜੈ ਦੇਖਿਓ ਤਾਂ ਤਾਂ ਸੁਆਮੀ, ਕੋਈ ਨਾ ਪਹੁੰਚਨ ਹਾਰ। ਜੋ ਜੋ ਕਰੇ ਆਗਿਆ, ਜਨ ਕੀ ਹੋਏ ਗਿਆ ਤਤ ਛਾਰ। ਕਰਨੇ ਹਾਰ ਰਖਵਾਲਾ ਹੋਵਾ, ਜਾਂ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕੱਢੇ ਮਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰ ਕੇ ਨਾਮ, ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਕਾਲ। ਸਰਬ ਮਨੋਰਥ ਰਾਜ ਸੁਖ, ਰਸ ਸਾਦਾ ਖੁਸ਼ੀਆਂ ਕੀਰਤ ਜਪ ਨਾਮ।
ਜਿਸ ਕੇ ਕਰਮ ਲਿਖਿਆ ਤੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਨਿੰਦਕ ਟਿਕਨ ਪਾਵਣ ਮੂਲੇ, ਊੜ ਗਏ ਬੇਕਾਰ। ਰਹਾਉ। ਜੈ ਜੈ ਦੇਖਿਓ ਤਾਂ ਤਾਂ ਸੁਆਮੀ, ਕੋਈ ਨਾ ਪਹੁੰਚਨ ਹਾਰ। ਜੋ ਜੋ ਕਰੇ ਆਗਿਆ ਜਿਨ ਕੀ ਹੋਏ ਗਿਆ ਤਤ ਛਾਰ। ਕਰਨੇ ਹਾਰ ਰਖਵਾਲਾ ਹੋਵਾ, ਜਾਂ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕੱਢੇ ਮਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰ ਕੇ ਨਾਮ। ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਕਾਲ। ਸਰਬ ਮਨੋਰਥ ਰਾਜ ਸੁਖ, ਰਸ ਸਾਦਾ ਖੁਸ਼ੀਆਂ ਕੀਰਤ ਜਪ ਨਾਮ। ਜਿਸ ਕੇ ਕਰਮ ਲਿਖਿਆ ਤੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਨਿੰਦਕ ਟਿਕਨ ਪਾਵਣ ਮੂਲੇ, ਊੜ ਗਏ ਬੇਕਾਰ। ਰਹਾਉ। ਜੈ ਜੈ ਦੇਖਿਓ ਤਾਂ ਤਾਂ ਸੁਆਮੀ, ਕੋਈ ਨਾ ਪਹੁੰਚਨ ਹਾਰ।
ਜੋ ਜੋ ਕਰੇ ਆਗਿਆ ਜਿਨ ਕੀ ਹੋਏ ਗਿਆ ਤਤ ਛਾਰ। ਕਰਨੇ ਹਾਰ ਰਖਵਾਲਾ ਹੋਵਾ, ਜਾਂ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕੱਢੇ ਮਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰਿ ਕੇ ਨਾਮ। ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰਿ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਕਾਲ। ਸਰਬ ਮਨੋਰਥ ਰਾਜ ਸੁਖ ਰਸ ਸਾਦਾ ਖੁਸ਼ੀਆਂ ਕੀਰਤ ਜਪ ਨਾਮ। ਜਿਸ ਕੇ ਕਰਮ ਲਿਖਿਆ ਤੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਨਿੰਦਕ ਟਿਕਨ ਪਾਵਨ ਮੂਲੇ, ਊੜ ਗਏ ਬੇਕਾਰ। ਰਹਾਉ। ਜੈ ਜੈ ਦੇਖਿਓ ਤਾਂ ਤਾਂ ਸੁਆਮੀ, ਕੋਈ ਨਾ ਪਹੁੰਚਨ ਹਾਰ। ਜੋ ਜੋ ਕਰੇ ਆਗਿਆ ਜਿਨ ਕੀ ਹੋਏ ਗਿਆ ਤਤ ਛਾਰ। ਕਰਨੇ ਹਾਰ ਰਖਵਾਲਾ ਹੋਵਾ, ਜਾਂ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕੱਢੇ ਮਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰਿ ਕੇ ਨਾਮ।
ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਕਾਲ। ਸਰਬ ਮਨੋਰਥ ਰਾਜ ਸੁਖ, ਰਸ ਸਾਦਾ ਖੁਸ਼ੀਆਂ ਕੀਰਤ ਜਪ ਨਾਮ। ਜਿਸ ਕੇ ਕਰਮ ਲਿਖਿਆ ਤੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰ ਬ੍ਰਹਮ ਸਾਰ, ਨਿੰਦਕ ਟਿਕਨ ਪਾਵਨ ਮੂਲੇ, ਊੜ ਗਏ ਬੇਕਾਰ। ਰਹਾਉ। ਜੈ ਜੈ ਦੇਖਿਓ ਤਾਂ ਤਾਂ ਸੁਆਮੀ, ਕੋਈ ਨਾ ਪਹੁੰਚਨ ਹਾਰ। ਜੋ ਜੋ ਕਰੇ ਆਗਿਆ, ਜਨ ਕੀ ਹੋਏ ਗਿਆ ਤਤ ਛਾਰ। ਕਰਨੇ ਹਾਰ ਰਖਵਾਲਾ ਹੋਵਾ, ਜਾਂ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕੱਢੇ ਮਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਸ਼ਨਾ ਬੂਝੇ ਹਰ ਕੇ ਨਾਮ, ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੂਝੇ ਮਾਇਆ, ਕੇ ਹਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਕਾਲ। ਸਰਬ ਮਨੋਰਥ ਰਾਜ ਸੁਖ, ਰਸ ਸਾਦਾ ਖੁਸ਼ੀਆਂ ਕੀਰਤ ਜਪ ਨਾਮ।
ਜਿਸ ਕੇ ਕਰਮ ਲਿਖਿਆ ਧੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਜਨ ਕੀ ਕੀਨੀ ਪਾਰਬ੍ਰਹਮ ਸਾਰ। ਨਿੰਦਕ ਟਿਕਨ ਪਾਵਣ ਮੂਲੇ, ਊੜ ਗਏ ਬੇਕਾਰ।